ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰਤ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਦਾ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਪਸ਼ੂ ਵੀਰ ਲੈ ਕੇ ਹਾਜ਼ਰ ਹੋਇਆ। ਇੱਧਰ ਤੁਸੀਂ ਦੇਖ ਰਹੇ ਜੇ ਤਿੰਨ ਦੋਸਤੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਪਾਸੇ ਇੱਧਰ ਤੁਸੀਂ ਦੇਖੋਗੇ ਚਾਰ ਵੈੜਾਂ ਹੈ। ਰੇਟ ਭਾਅ ਪੜਤਾ ਦੋਸਤੋ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ, ਬਿਲਕੁਲ ਛੋਟੇ ਰੇਟ ਤੋਂ ਲੈ ਕੇ ਤੇ ਵੱਡੇ ਮੁੱਲ ਤੱਕ ਦੀਆਂ ਜਿਹੜੀਆਂ ਦੋਸਤੋ ਤੁਹਾਨੂੰ ਝੋਟੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਕਾਫੀ ਖੂਬਸੂਰਤ ਕੁਆਲਿਟੀ ਦੀਆਂ ਝੋਟੀਆਂ ਵੀਰ ਦੇ ਕੋਲ ਅੱਜ ਮੌਜੂਦ ਆ। ਇੱਕ ਝੋਟੀ ਬਹੁਤ ਸਟੈਂਡਰਡ ਸਾਈਜ਼ ਦੇ ਵਿੱਚ ਆ, ਫੁੱਲ ਬੜਾ ਫੁੱਲ ਵੱਡੀ ਆ। ਸੋ ਜਿਹੜੇ ਵੀਰ ਨੇ ਕੋਈ ਚੰਗੇ ਪੈਸੇ ਖਰਚ ਕਰਕੇ ਦੋਸਤੋ ਚੰਗਾ ਪਸ਼ੂ ਧਨ ਲੈਣਾ, ਉਹ ਤੁਸੀਂ ਉਹ ਝੋਟੀ ਨੂੰ ਵੀ ਹੱਥ ਪਾ ਸਕਦੇ ਜੇ। ਟੋਟਲ ਸੱਤ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਸੂਏ ਸਵਾਏ ਆ, ਕੁਝ ਗੱਭਣ ਪਸ਼ੂ ਆ। ਪੂਰੀ ਡਿਟੇਲ ਆਪਾਂ ਵੀਰ ਅਮਰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਸੱਤ ਮਈ ਆ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅਮਰਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ ਅਮਰਤ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ।
ਅੱਛਾ, ਤੇ ਅਮਰਤ ਵੀਰ ਅੱਜ ਪਸ਼ੂ ਆਪਣੇ ਕੋਲ ਟੋਟਲ ਸੱਤ ਨਗ ਨੇ।
ਹਾਂਜੀ ਵੀਰੇ, ਆਪਣੇ ਤੋਂ ਇੱਕ ਪਹਿਲਣ ਝੋਟੀ ਸੋਹਣੀ ਪਲੂਣ, ਇੱਕ ਦੂਜਾ ਸੂਆ ਝੋਟੀ ਆ, ਇੱਕ ਤੀਜੇ ਲਈ ਗੱਭਣ ਆ, ਪੰਜਾਂ ਮਹੀਨੇ ਦੀ ਗੱਭਣ, ਛੇਵਾਂ ਲੱਗਾ ਇਹਨੂੰ, ਦੁੱਧ ਵੀ ਦਿੰਦੀ ਤਿੰਨ ਚਾਰ ਕਿਲੋ, ਤਿੰਨ ਕਿਲੋ ਦੀ ਫੁੱਲ ਗਰੰਟੀ ਆ।
ਹਾਂ ਠੀਕ ਹੈ ਜੀ,
ਅਗਲੇ ਬੰਨੇ ਵੈੜ ਸੂਈ ਸਵਾਈ, ਇੱਕ ਦੋ ਵੈੜਾਂ, ਇੱਕ ਸਾਹੀਵਾਲ, ਇੱਕ ਜਰਸੀ।
ਠੀਕ ਹੈ ਜੀ,
ਹਾਂਜੀ ਹਾਂਜੀ, ਤੋਕੜ ਗੱਭਣ ਵੱਛੀ ਆ ਜਾਂਦੀ ਜਰਸੀ ਗਾੜਲੇ ਬੰਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਅਮਰਤ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਝੋਟੀ ਵਾਲੀ ਝੋਟੀ ਤੋਂ ਕਰਾਂਗੇ।
ਹਾਂ ਵੀਰੇ, ਹੰਸ ਤੋਂ ਕਰਦੇ ਆਪਾਂ ਤੇ।
ਅੱਛਾ ਅਮਰਤ, ਚੰਗਾ ਪੀਸ ਆ ਵੀਰ, ਝੋਟੀ ਚੰਗੀ ਆ, ਤਾਂ ਪੂਰੀ ਡਿਟੇਲ ਆਪਣੇ ਵੀਰਾਂ ਨਾਲ ਕਰਦੀ ਹੈ ਸਾਂਝੀ ਵੀ ਇਹਦਾ ਕੀ ਹਿਸਾਬ ਕਿਤਾਬ ਆ, ਸੂਆ ਕਿੰਨਵਾਂ ਸੂ ਰਹੀ ਹੈ।
ਹਾਂ ਵੀਰੇ, ਪਹਿਲਣ ਸੂਣੀ, ਛੇ ਦੰਦ ਦਾ ਮੂੰਹ ਕੱਟੀ, ਇਹ ਖੁੱਲੀ ਰਹੀ ਬਹੁਤ ਜ਼ਿਆਦੀ ਕੱਟੀ ਸਾਂਭੀ ਕਿਸੇ ਨੇ, ਚੰਗੇ ਸੀਮਨ ਦੀ ਕਿਸੇ ਦੀ।
ਅੱਛਾ ਜੀ, ਹਾਂ ਲਓ ਵੀ, ਲਓ ਦੋਸਤੋ ਪੂਰੀ ਝੋਟੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਆਪਾਂ।
ਹਾਂਜੀ
ਸੋ ਜੰਮੀ ਪਲੀ ਪੂਰੀ ਆ, ਮੈਨੂੰ ਲੱਗਦਾ ਵੀ ਬਹੁਤ ਪਸ਼ੂ ਐਡੀ ਹਾਈਟ ਕੱਦ ਦੇ ਵਿੱਚ ਆਪਾਂ ਵੇਖਦੇ ਆ। ਵੈਸੇ ਨਾਰਮਲ ਮੱਝਾਂ ਝੋਟੀਆਂ ਆਪਾਂ ਵਿਖਾਉਂਦੇ ਰਹੀਦਾ ਤੁਹਾਨੂੰ, ਠੀਕ ਆ ਜੀ। ਜਦੋਂ ਕੋਈ ਚੰਗਾ ਸਪੈਸ਼ਲ ਨਗ ਨਿਕਲੇ ਤੇ ਉਹਦੇ ਬਾਰੇ ਕੋਈ ਸਪੈਸ਼ਲ ਜਾਂ ਸਪੈਸ਼ਲਟੀ ਜੀ ਗੱਲ ਕਰਦੇ ਆ।
ਵੀਰੇ, ਜੋ ਮਾਲ ਲਿਆ ਆਪਾਂ ਏਡੀ ਝੋਟੀ ਪਹਿਲਣ ਲਈ ਨਹੀਂ ਅਜੇ ਤਾਈਂ, ਜੇ ਉਹ ਬੜਾ ਮਾਲ ਵੇਚੀਦਾ ਵਾ, ਚਲੋ ਪਹਿਲਣ ਕੱਟੀ ਐਡੀ ਕਿਤੇ ਲਈ ਨਹੀਂ।
ਹਾਂ ਲਓ ਵੀ ਕਰੋ ਚੈੱਕ। ਸੋ ਝੋਟੀ ਦੇ ਦਰਸ਼ਨ ਕਰੋ ਦੋਸਤੋ, ਕੱਦ ਕਾਠ ਵੀ ਮਾਲਕ ਨੇ ਬਹੁਤ ਸੋਹਣਾ ਬਖਸ਼ਿਆ ਕਰਮ ਵਾਲੀ ਨੂੰ, ਤੇ ਲੰਬਾਈ ਲੰਬੋਈ ਵੇਖੋ ਤੁਸੀਂ ਪੂਰੀ ਆ ਝੋਟੀ ਦੀ, ਮੂੰਹੋਂ ਛੇ ਦੰਦ ਆ ਝੋਟੀ ਤੇ ਪਹਿਲਾ ਸੂਆ ਸੂ ਰਹੀ ਹੈ ਉਹ।
ਦੇਣਾ ਜੇ ਵੀਰੇ ਦਸ ਬਾਰਾਂ ਲੈਂਦੀ ਆ।
ਠੀਕ ਹੈ ਜੀ, ਦਸ ਤੋਂ ਬਾਰਾਂ ਕੁ ਦਿਨ।
ਹਾਂ ਹਾਂ, ਕੱਟੀ ਮੇਰੇ ਸਿਰ ਨੂੰ ਉੱਚੀ ਆ ਤੇ ਬੜੀਆਂ ਮਈਆਂ ਵੇਚੀਆਂ ਵੀਰੇ, ਤਾਈਂ ਪਹਿਲਣ ਕੱਟੀ ਐਡੀ ਕੱਦ ਵਾਲੀ ਨਹੀਂ ਵੇਖੀ।
ਠੀਕ ਹੈ ਜੀ, ਹਾਂ ਠੀਕ ਹੈ ਜੀ, ਠੀਕ ਹੈ।
ਹਾਂ
ਲਓ ਵੀ ਦੋਸਤੋ ਇੱਕ ਵਾਰੀ ਤੋਰਾ ਚੈੱਕ ਕਰੋ ਤੁਸੀਂ, ਠੀਕ ਹੈ ਜੀ। ਸੋ ਪਿੱਠ ਪੁੜੇ ਤੋਂ ਵੇਖੋ, ਸੋਹਣਾ ਪਿੱਠ ਪੁੜਾ, ਚੰਗੇ ਵੱਡੇ ਹਾਈਟ ਕੱਦ ਦੇ ਵਿੱਚ। ਦਸ ਤੋਂ ਬਾਰਾਂ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ। ਦਸ ਤੋਂ ਬਾਰਾਂ ਦਿਨ ਘੱਟੋ ਘੱਟ ਇਹ ਝੋਟੀ ਲੈਂਦੀ ਆ। ਬਿਲਕੁਲ ਲੰਬੇ ਥਣ ਆ, ਹੱਥੀ ਚਵਾਈ ਦਾ ਥਣ ਲੱਗਾ।
ਮੱਥਾ ਮੁੱਥਾ ਬਿਲਕੁਲ ਬਲੈਕ ਆ, ਜੈਡ ਬਲੈਕ ਹੈ ਜੀ।
ਹੀਰੀ ਆ ਐ, ਮਤਲਬ ਪੂਰੀ ਨਸਲ ਬਰੀਡ ਚ ਆ। ਤੇ ਕੱਦ ਕੁੱਦ ਵੇਖੋ ਕਿੱਡਾ ਕੱਟੀ ਨੂੰ ਲੱਗਾ, ਫਿਰ ਕਿਸੇ ਬੰਨੇ ਖੁੰਝੀ ਨਹੀਂ, ਪਲੀ ਪੁਲੀ ਬੜੀ ਖੁੱਲੀ ਛੱਡੀ ਰੱਸੀ ਆਪਾਂ ਵੀਰੇ ਪਾਈ ਉੱਥੇ ਖੁੱਲੀ ਰਹੀ ਵਾੜੀ, ਪਲੀ ਵੀ ਤਾਂ ਹੀ ਆ ਮਾਲੀਆਂ ਵਾਂਗੂ ਇਹੋ ਪਲੀ।
ਲੈ ਵੀ ਹਾਂ ਬਿਲਕੁਲ ਜੀ। ਹੂੰ ਲਓ ਵੀ ਦੋਸਤੋ, ਕਰੋ ਸਰੀਰਕ ਢਾਂਚਾ ਤੁਸੀਂ ਇਸ ਝੋਟੀ ਦਾ ਚੈੱਕ। ਸੋ ਬਹੁਤ ਸੋਹਣੀ ਤੇ ਫੁੱਲ ਬੜਾ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਆ, ਤੇ ਥਣੀ ਥੁਣੀ ਬਹੁਤ ਸੋਹਣੀ ਆ। ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਵੀ ਆਪਾਂ ਦਿਖਾ ਰਹੇ ਆ, ਤੋਰਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਸੋਹਣਾ ਲੇਵਾ ਵਿਖਾਲਾ ਬਣਾ ਰਹੀ ਆ। ਦਸਾਂ ਕੁ ਦਿਨਾਂ ਦੇ ਵਿੱਚ ਸੋਹਣੀ ਉਮੀਦ ਕੀਤੀ ਜਾਂਦੀ ਹੈ ਵੀ ਝੋਟੀ। ਲਓ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਦੋਸਤੋ ਝੋਟੀ ਆ, ਠੀਕ ਆ ਜੀ। ਸੋ ਜਿੰਨੀ ਸਿਫਤ ਕਰ ਲਈਏ ਉਨੀ ਥੋੜੀ ਆ। ਬਾਕੀ ਇੱਥੇ ਆਣ ਕੇ ਜਿਹੜਾ ਕੋਈ ਵੀਰ ਵੇਖੂਗਾ ਦੋਸਤੋ, ਜੇ ਤੁਸੀਂ ਆਪ ਸਿਫਤ ਨਾ ਕੀਤੀ, ਆਪ ਨਾ ਸਲਾਹਿਆ ਝੋਟੀ ਨੂੰ, ਤਾਂ ਕੋਈ ਸਵਾਦ ਨਹੀਂ ਆਉਂਦਾਗਾ। ਬਾਕੀ ਬਹੁਤ ਖੂਬਸੂਰਤ, ਚੰਗੀ, ਸੋਹਣੀ ਜੰਮੀ ਪਲੀ, ਤੇ ਜਿੱਥੋਂ ਵੀ ਆਈ ਹੈ ਦੋਸਤੋ, ਵੀਰ ਦੱਸ ਰਿਹਾ ਅਮਰਤ ਵੀ ਖੁੱਲੀ ਛੱਡੀ ਸੀ, ਠੀਕ ਹੈ। ਜਿਵੇਂ ਆਪਾਂ ਇੱਕ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਹਾਂ ਖੁੱਲੀਆਂ ਛੱਡੀਆਂ, ਉਸੇ ਤਰ੍ਹਾਂ ਝੋਟੀ ਪਲੀ ਆ, ਖੁੱਲਾ ਛੱਡ ਕੇ ਝੋਟੀ ਪਲੀ ਆ, ਠੀਕ ਆ। ਬਾਕੀ ਪਲੀ ਸਭ ਵੀ ਤੁਹਾਨੂੰ ਨਜ਼ਰ ਆ ਜਾਣੀ ਹੈ ਜਿੰਨੀ ਵੀ ਆ। ਸੋ ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਇੱਕ ਪਰਸੈਂਟ ਵੀ ਆਪਾਂ ਕਹਿ ਦਈਏ ਵੀ ਕਿਸੇ ਪਾਸਿਓਂ ਕੋਈ ਪਸ਼ੂ ਖੁੰਝਿਆ ਤੇ ਠੀਕ ਹੈ ਜੀ, ਫਿਰ ਗੱਲ ਹੋਰ ਹੋ ਜਾਂਦੀ ਹੈ। ਵੈਸੇ ਵੇਖੋ ਤੁਸੀਂ ਕੱਦ ਕਾਠ, ਠੀਕ ਹੈ ਜੀ। ਅੱਛਾ, ਤੇ ਅਮਰ ਤੇ ਜੰਪਲ ਇੱਧਰ ਦੀ ਹੈ ਜੰਮੀ ਪਲੀ?
ਨਹੀਂ ਵੀਰੇ, ਮਤਲਬ ਜੰਮੀ ਪਲੀ ਇੱਧਰ ਦੀ ਆ, ਮਤਲਬ ਮਾਂ ਇਹਦੀ ਹਰਿਆਣੇ ਚੋਂ ਆਈ।
ਅੱਛਾ ਜੀ।
ਹਾਂ, ਤੈਨੂੰ ਪਤਾ ਏਡੀ ਮੈਂ ਹਰਿਆਣੇ ਦੀ ਆ ਸਕਦੀ, ਆਪਣੇ ਪੰਜਾਬ 'ਚ ਇੱਥੋਂ ਕਿੱਥੋਂ ਮੈਂ ਮਿਲਦੀ।
ਹੂੰ ਆ ਕ੍ਰੋਸ ਦੀਆਂ ਮਿਲਦੀਆਂ ਆਪਣੇ ਤਾਂ, ਚਲੋ ਕ੍ਰੋਸ ਅੰਗ ਦੇ ਵਿੱਚ।
ਸੰਭੀ ਚੰਗੀ ਆ। ਹਾਂ, ਬਰੀਡ ਦੇ ਵਿੱਚ ਆ ਪੂਰੀ ਝੋਟੀ।
ਲਓ ਜੀ, ਬਾਕੀ ਸਿੰਗੀ ਸੁੰਗੀ ਕਰੋ ਚੁੱਕ, ਬਿਲਕੁਲ ਪਤਲਾ ਫੇਸ ਆ, ਅੱਖਾਂ ਦੇ ਵਿਚਕਾਰੋਂ ਜਿਹੜੀ ਦੋਸਤੋ ਡੂੰਘਾਈ ਉਸੇ ਤਰ੍ਹਾਂ ਪਤਲਾ ਫੇਸ, ਹਾਂ
ਹਾਂ ਵੀਰੇ, ਇਹਦੀ ਮਾਂ ਦਾ ਰਿਕਾਰਡ ਵੀ ਹੈਗਾ ਵਾ, ਵੀਹ ਬਾਈ ਲੀਟਰ ਦਾ ਮਾਂ ਦਾ ਰਿਕਾਰਡ ਆ।
ਠੀਕ ਆ।
ਹਾਂ
ਤੇ ਬਿਲਕੁਲ ਚੈਸਟ ਚੁਸਟ ਅੱਗੋਂ ਤੁਸੀਂ ਵੇਖੋ, ਛਾਤੀ ਛੂਤੀ ਬਹੁਤ ਸੋਹਣੀ ਆ, ਝਾਲਰ ਝੁੱਲਰ ਉਸੇ ਤਰ੍ਹਾਂ, ਠੀਕ ਆ। ਤੇ ਚੰਗੀ ਸੋਹਣੀ ਆ। ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂ ਦੋਸਤੋ, ਚੰਗੀ ਮਿਲਕਿੰਗ ਕਰਵਾਉਂਦੀ ਆ, ਕਿੰਨੇ ਕੁ ਦੁੱਧ ਤੇ ਚੱਲਦੀ ਆ, ਉਹ ਅੱਗੇ ਸਮਾਂ ਦੱਸੂਗਾ।
ਹਾਂਜੀ
ਫਿਲਹਾਲ ਤੁਸੀਂ ਬਾਡੀ ਸਟਰਕਚਰ ਵੇਖੋਗੇ, ਫੁੱਲ ਜੰਮੀ ਪਲੀ ਆ, ਫੁੱਲ ਹੈਲਥੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਅਮਰਤ, ਠੀਕ ਆ ਜੀ। ਲੈ ਵੀ ਅਮਰਤ,
ਮਹਾਰਾਜ ਬਾਬਾ ਬੁੱਢਾ ਭਰਾਵਾ ਲੈਣੀਆਂ ਕਰੇ ਜਿਹੜਾ ਖੜੂਗਾ।
ਬਸ ਜੀ ਬਸ। ਸੋ ਜਿਹੜੇ ਭਰਾ ਨੇ ਸ਼ੌਂਕ ਨਾਲ ਪੈਸੇ ਲਾਉਣੇ ਆ ਦੋਸਤੋ, ਸ਼ੌਂਕ ਨਾਲ ਪਸ਼ੂ ਖਰੀਦਣਾ, ਉਹਦੇ ਲਈ ਜਿਹੜੀ ਦੋਸਤੋ ਤੋਹਫਾ ਚੀਜ਼ ਆ।
ਐਡੀ ਐਡੀਆਂ ਝੋਟੀਆਂ ਵੀਰੇ। ਹਾਂਜੀ ਹਾਂਜੀ
ਜਿਹੜੇ ਵੀਰ ਨੇ ਸ਼ੌਂਕ ਨਾਲ ਪੈਸੇ ਵੀ ਲਾਉਣੇ ਆ ਤੇ ਸ਼ੌਂਕ ਨਾਲ ਇਹੋ ਜਿਹਾ ਪਸ਼ੂ ਲੱਭ ਰਿਹਾ, ਉਹ ਛੱਡ ਕੇ ਨਹੀਂ ਜਾਂਦਾਗਾ। ਬਾਕੀ ਥਣੀਆਂ ਥੁਣੀਆਂ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ, ਬਹੁਤ ਸੋਹਣੀ ਆਹ ਦੇਖੋ ਜੀ, ਠੀਕ ਆ ਜੀ। ਔਲੋਕਾਰ ਚੀਜ਼ ਆ ਦੋਸਤੋ, ਬਹੁਤ ਘੱਟ ਪਸ਼ੂ ਆਪਾਂ ਬਹੁਤ ਘੱਟ ਕੇਸ ਦੇ ਵਿੱਚ ਇਹ ਪਸ਼ੂ ਇਹੋ ਜਿਹੇ ਲੱਭਦੇ ਵੇਖਦੇ ਆ। ਤੇ ਚੰਗੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ
ਵੀਰੇ, ਫੁਲਕਾਰੀ ਲਾ ਕੇ ਵਿਖਾਉਂਦੇ ਵੇਖੋ ਕਿ ਇਹ ਬਣਾਇਆ, ਵੇਖੋ ਸਰੀਰ ਦੇ ਉੱਤੇ ਨਾੜਾਂ ਵਾ, ਜਿੰਨੀ ਪਲੀ ਜਿੰਨੀ ਐ ਕੱਲੀ ਕੱਲੀ ਵੇਚ ਦੇਈਦੀ ਉੱਤੇ ਪਿੰਡੇ ਦੇ, ਨਾੜਾਂ ਨਾ ਭਰੀ ਪਈ, ਦੁੱਧ ਕਿਉਂ ਨਾ ਦਊ ਕੱਟੀ।
ਆ। ਬਸ ਜੀ ਬਸ। ਹੂੰ ਲਓ ਜੀ, ਸੋ ਕਾਫੀ ਸੋਹਣੀ ਝੋਟੀ ਆ ਦੋਸਤੋ।
ਆ
ਸੋ ਜਿਹੜਾ ਵੀਰ ਖਰੀਦਣ ਦੇ ਸਿਲਸਿਲੇ ਆ ਲਈ ਆ ਰਿਹਾ, ਉਹ ਛੱਡ ਕੇ ਨਹੀਂ ਜਾਊਗਾ, ਕਿਉਂਕਿ ਚੀਜ਼ ਵਾਕਈ ਪਸ਼ੂ ਘਰੇ ਰੱਖਣ ਵਾਲਾ ਆ। ਦੋ ਦੀ ਥਾਂ ਇੱਕ ਰੱਖਿਆ ਪਸ਼ੂ ਕਾਮਯਾਬ ਆ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਰੇਟ ਪੁੱਛ ਲੈਨੇ ਅੰਮ੍ਰਿਤ ਤੋਂ। ਅੰਮ੍ਰਿਤ, ਦਸ ਕੁ ਦਿਨ ਹਜੇ ਪਏ ਵੀ ਆ ਝੋਟੀ ਦੇ ਸੂਣ ਚ, ਤੇ ਅੱਜ ਆਪਾਂ ਕਿੱਥੋਂ ਤੱਕ ਦੇ ਦਾਂਗੇ ਵੀ ਜਿਹੜੇ ਵੀ ਹਾਂ ਨਾ ਵਾਲੀ ਗੱਲਬਾਤ ਹੋਵੇ, ਵੈਸੇ ਜ਼ਿਆਦਾ ਮੰਗਿਆ ਹੋਣਾ ਜਾਵੇ, ਤੇ ਜਿੰਨੇ ਕੁ ਹੱਕ ਰੱਖਦੀ ਹੈ ਝੋਟੀ, ਵੈਸੇ ਕੱਦ ਕਾਠ ਵਾਲੇ ਪਾਸਿਓਂ ਵੇਖ ਲਈਏ, ਨਸਲ ਬਰੀਡ ਵਾਲੇ ਪਾਸਿਓਂ ਵੇਖ ਲਈਏ, ਝੋਟੀ ਚੰਗੀ ਆ।
ਹਾਂ ਹਾਂ ਵੀਰੇ, ਹਾਂਜੀ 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 ਹਾਂਜੀ
ਕਿੱਥੋਂ ਤੱਕ ਸਾਰੀਆਂ ਕਸਰਾਂ ਕੱਢ ਕੇ ਜੀ ਆਪਾਂ?
ਵੀਰੇ ਮੁੱਲ ਇਹਦਾ ਢਾਈ ਲੱਖ ਕਰਦੇ ਆ।
ਹਾਂਜੀ
ਤੈਨੂੰ ਪਤਾ ਹੈ ਝੋਟੀ ਦਾ ਮੁੱਲ ਹੀ ਕੋਈ ਨਹੀਂ, ਜੇ ਸਹੀ ਮਿਲੇ ਸਾਂਭ ਦਾ ਮੁੱਲ ਨਹੀਂ ਇਸ ਹਿਸਾਬ ਨਾਲ।
ਬਿਲਕੁਲ ਜੀ,
ਜੇ ਬੱਚਾ ਤਿਆਰ ਕਰੀਏ ਤੇ ਕੁੜੀ ਆ ਡੇਢ ਦੋ ਲੱਖ ਚ ਤਿਆਰ ਹੁੰਦਾ ਸਹੀ, ਜਿੱਦਾਂ ਇਹਨਾਂ ਤਿਆਰ ਹੋਈ ਕੱਟੀ।
ਸਹੀ ਹੈ ਜੀ।
ਇਹਦਾ ਵੀਰੇ ਹਾਂ ਨਾ ਆਪਾਂ ਦੋ ਦੀ ਦੇਵਾਂਗੇ।
ਦੋ ਦੀ
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ, ਪਹੁੰਚ ਆਪਣੀ ਹੋਊਗੀ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਦੋ ਲੱਖ ਦੇ ਵਿੱਚ ਪਹੁੰਚ।
ਹਾਂ ਪਹੁੰਚ ਕਰਾਂਗੇ ਆਪਾਂ।
ਲੈ ਵੀ ਪੰਜਾਬ ਦੇ ਵਿੱਚੋਂ ਦੋਸਤੋ ਕਿਸੇ ਕੋਨੇ 'ਚ ਵੀ ਕੋਈ ਵੀਰ ਬੈਠਾ ਪੂਰੇ ਪੰਜਾਬ ਭਰ ਦੇ ਵਿੱਚ, ਠੀਕ ਆ, ਪਹੁੰਚ ਜਿਹੜੀ ਹੈ ਤੁਹਾਡੀ ਦੋ ਲੱਖ ਦੇ ਵਿੱਚ ਇਹ ਝੋਟੀ ਹੋ ਜਾਊਗੀ।
ਹਾਂਜੀ
ਤੇ ਬਾਕੀ ਬੇਧੜਕ ਕੋਈ ਸਾਈ ਬਿਆਨ ਆਪਣਾ ਪਾ ਲੇ, ਠੀਕ ਆ ਜੀ, ਤੇ ਤੁਹਾਡੇ ਘਰ ਜਿਹੜੀ ਇਹ ਚੀਜ਼ ਪਹੁੰਚ ਜਾਊਗੀ। ਬਾਕੀ ਪੇਮੈਂਟ ਬੇਸ਼ੱਕ ਪਹਿਲਾਂ ਕਰ ਦਿਓ ਜਾਂ ਇੱਥੇ ਆ ਕੇ ਆਪਦੀ ਤਸੱਲੀ ਕਰੋ, ਨਾਲ ਪੇਮੈਂਟ ਮੇਰਾ ਵੀਰ ਲੈ ਕੇ ਆਇਓ, ਠੀਕ ਆ।
ਵੀਰੇ, ਏਡੀ ਰਕਮ ਦੀ ਝੋਟੀ ਇੱਥੇ ਆ ਕੇ ਲਵੇ ਗੱਡੀ ਦੇ ਮੁੱਲ ਦੀ।
ਹਾਂ, ਕਿਉਂਕਿ ਇਹ ਚੀਜ਼ਾਂ ਆਨਲਾਈਨ ਮੰਗਾਉਣ ਵਾਲੀਆਂ ਨਹੀਂ ਹੈਗੀਆਂ, ਆਪਦੀ ਜ਼ਿੰਮੇਵਾਰੀ ਤੇ ਕੋਈ ਵੀਰ ਲੈ ਕੇ ਜਾਵੇ।
ਹਾਂ ਹਾਂਜੀ ਹਾਂਜੀ, ਆਪਦੀ ਬਸ ਬਸ ਵੀਰੇ, ਕਿਉਂਕਿ ਮਹਾਰਾਜ ਦੀ ਜੋ ਵੀ ਸੋਨਾ ਵਾ ਆਪਣੇ ਭਾਅ ਦਾ ਆਪਾਂ ਰੁਪਈਏ ਲਾ ਕੇ ਲਈ ਪੂਰੀ, ਹਨਾ।
ਹੂੰ ਬਸ ਬਸ। ਲੈ ਵੀ ਭਰਾਵੋ, ਝੋਟੀ ਚੰਗੀ ਖਾਸੀ ਆ, ਸਪੈਸ਼ਲ ਝੋਟੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ।
ਹਾਂਜੀ,
ਸੋ ਬਾਕੀ ਪੂਰੀ ਆਕਰਸ਼ਿਤ ਆ ਸਾਰੇ ਪਾਸਿਓਂ, ਦਿਲ ਖਿੱਚਦੀ ਆ ਹਰ ਪਾਸਿਓਂ, ਜਿਹੜੇ ਬੰਨੇ ਮਰਜ਼ੀ ਦੇਖ ਲਓ।
ਪਹਿਲਣ ਕੱਟੀ ਵੀਰ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਨਾ ਜਿੱਡਾ ਵਜੂਦ ਲੱਗਣ।
ਠੀਕ ਆ ਬਈ ਅੰਮ੍ਰਿਤ।
ਹਾਂ,
ਲੈ ਅੰਮ੍ਰਿਤ, ਅੱਗੇ ਆਪਣੇ ਕੋਲ ਜਿਹੜੀ ਆ ਮੈਂ ਆ ਗਈ, ਦੂਜਾ ਸੂਆ ਸੁੰਦੀ ਆ।
ਇਹ ਦੂਜਣ ਸੂਣੀ ਵੀਰੇ। ਹਾਂ, ਪਹਿਲਣ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਵਾ, ਇਹਦੇ ਅੱਠ ਦਿਨ ਹਜੇ ਰਹਿੰਦੇ ਆ ਪੂਰੇ, ਸ਼ਹਿਦ ਆਉਂਦੇ ਆ।
ਹਾਂ ਠੀਕ ਹੈ ਜੀ।
ਹਾਂਜੀ
ਲਓ ਜੀ ਦੋਸਤੋ, ਵੈਸੇ ਪੈਸੇ ਵੀ ਲਾਉਣੇ ਆ ਵੀਰ ਨੇ, ਕਿਉਂਕਿ ਪੈਸਾ ਜਿਹੜਾ ਦੋਸਤੋ ਬੜਾ ਔਖਾ ਬਣਦਾ, ਪਰ ਪਸ਼ੂ ਵੀ ਤੁਸੀਂ ਵੇਖੋ ਪੂਰੀਆਂ ਸਫਾਈਆਂ ਵਾਲਾ।
ਹਾਂਜੀ,
ਇਹ ਜਿਹੜੀ ਝੋਟੀ ਆ ਦੂਜਾ ਸੂਆ ਵੀਰਾਂ ਦਾ ਸੁੰਦੀ ਆ, ਤੇ ਸਫਾਈਆਂ ਸਫੂਈਆਂ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ ਆਪਾਂ ਪੂਰੀ ਤਸੱਲੀ ਦੇ ਨਾਲ। ਮੂੰਹ ਮੱਥੇ ਤੋਂ ਇੱਕ ਵਾਰੀ ਤੁਸੀਂ ਵੇਖੋ, ਸਿੰਗਾਂ ਦੀ ਬਣਤਰ, ਲੰਬਾ ਫੇਸ। ਤੇ ਇਹਦੇ ਦਿਨ ਵੈਸੇ ਦੱਸੀ ਚੱਲੀਏ ਅੰਮ੍ਰਿਤ ਕਿੰਨੇ?
ਅੱਠ ਵੀਰੇ ਲਊਗੀ ਕੱਟੀ, ਦੂਜਾ ਸੂਆ ਪਿਓਰ ਆ
ਅੱਠ ਕੁ ਲੈਂਦੀ ਆ, ਠੀਕ ਆ। ਲਓ ਦੋਸਤੋ, ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ, ਉਹਦਾ ਕੱਦ ਕਾਠ ਵੈਸੇ ਨਾਰਮਲ ਨਹੀਂ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਇਹ ਜਿਹੜੀ ਤੁਸੀਂ ਮੱਝ ਦੇਖ ਰਹੇ ਜੇ, ਇਹ ਵੈਸੇ ਮੀਡੀਅਮ ਤੋਂ ਉੱਚੀ ਆ, ਪਰ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਆ, ਠੀਕ ਹੈ ਜੀ। ਖੁੱਲੇ ਡੁੱਲੇ ਪਿੰਡੇ ਦੀ। ਬਾਕੀ ਦਿਨ ਤਕਰੀਬਨ ਲਾਇਆ ਬਣਾਇਆ ਕਾਫੀ ਪਿਆ ਕਰਮਾਂ ਵਾਲੀ ਨੇ। ਸੋ ਅੱਠ ਲੈ ਜੇ, ਸੱਤ ਲੈ ਜੇ।
ਵੀਰੇ, ਅੱਠ ਦਿਨ ਲੈਂਦੀ ਅਜੇ ਵੀ, ਅੱਠ ਦਿਨ ਲੈ ਜਾਣੇ, ਬਣਾ ਬਣੀ ਜਿੰਨੀ ਮਰਜ਼ੀ ਹੈ ਨਾ ਕੱਟੀ, ਪੁੜੇ ਨਹੀਂ ਕੋਈ ਵੀ ਨਵਾਇਆ, ਡਰਦੀ ਇਹ ਵੀ ਘਰੋਂ ਨਹੀਂ ਕੱਢੀ ਕਿਸੇ ਨੇ।
ਹਾਂਜੀ ਹਾਂ
ਜਿੰਨੀ ਵੀ ਸੁਥਰੀ ਆ।
ਠੀਕ ਹੈ ਜੀ।
ਵਲੈਤਨ ਗਾਂ ਵਾਂਗੂ ਬਣਦੀ, ਇਹਨਾਂ ਨੇ ਫੁੱਲ ਗਾਰੰਟੀ ਦਿੱਤੀ ਆਪਣੀ, ਕੱਟੀ ਜਾਂਦੀ ਸਤਾਰਾਂ ਕਿਲੋ ਦੁੱਧ ਨਾ ਭਰੇ ਆਪਾਂ ਪੈਸੇ ਵਾਪਸ ਕਰਾਂਗੇ।
ਹੂੰ
ਆਪਾਂ ਗਾਰੰਟੀ ਇੰਨੀ ਦਵਾਂਗੇ, ਚੋ ਕੇ ਤਸੱਲੀ ਕਰਕੇ ਸੂਈ ਵੇਚ ਦਾਂਗੇ ਝੋਟੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ,
ਨਾਲੇ ਪਹਿਲਣ ਹੋਵੇ ਤੇ ਵੀਰੇ ਤੈਨੂੰ ਪਤਾ ਦੂਜਣ ਝੋਟੀ ਆ, ਦੁੱਧ ਭਰੂਗੀ ਆਰਾਮ ਨਾਲ।
ਹਾਂ
ਥੋੜੀ ਜਿਹੀ ਘਰੋਂ ਨਹੀਂ ਕੱਢੀ ਤਾਂ ਡਰਦੀ ਆ।
ਬਿਲਕੁਲ ਬਿਲਕੁਲ ਠੀਕ ਆ। ਸੋ ਕਈ ਵਾਰ ਘਰੋਂ ਪਸ਼ੂ ਘੱਟ ਨਿਕਲੇ
ਲੇਵਾ ਲੂਆ ਬਹੁਤ ਜ਼ਿਆਦਾ ਬੰਤਰ ਬੁੰਤਰ ਬੜੀ ਆ, ਫਿਰ ਚੁੱਪਣ ਤੁੱਪਣ ਬੜੀ ਪੋਲੀ ਵੀਰੇ, ਰੂਹ ਹੀ ਗਾਂ ਨੂੰ ਜ਼ਿਆਦੀ ਪੋਲੀ।
ਤੇ ਬੜਾ ਜ਼ਬਰਦਸਤ ਆ ਪੂਰੀ ਹੈ।
ਹਾਂ,
ਲੈ ਵੀ ਹੈ ਵੀ ਪੂਰੇ ਜ਼ੋਰ ਚ ਆ ਦੋਸਤੋ, ਠੀਕ ਆ ਜੀ। ਕੋਈ ਢਿੱਲੀ ਮੱਠੀ ਨਹੀਂ, ਕਰਮਾਂ ਵਾਲੀ ਪੂਰੀ ਫਿੱਟ ਫਾਟ ਆ। ਸਰੀਰਕ ਪੱਖੋਂ ਵੇਖੀਏ ਤਾਂ ਪੂਰੀ ਰਾਜੀ ਆ, ਵਜਨ ਪੂਰਾ, ਠੀਕ ਆ।
ਕਾਜ ਵਰਗੀ ਚਮੜੀ ਵੇਖੋ ਵੀਰੇ, ਇੱਕ ਕਾਜ ਵਰਗੀ ਚਮੜੀ ਆ ਵੇਖੋ, ਐਨ ਮੋਟੇ ਚੰਮ ਦੀ ਨਹੀਂ ਹੈਗੀ, ਐ ਸਲਿਮ ਚਮੜੀ ਦੀ ਆ ਵੇਖੋ।
ਲੈ ਵੀ ਹੂੰ ਲੈ ਵੀ
ਹਾਂ, ਐ ਵੇਖੋ ਪੂਛ ਵੀ ਐ ਜਿੱਧਰ ਨੂੰ ਮਰਜ਼ੀ ਮਰੋੜ ਕੇ ਲਾ ਦੇ ਨਾਲ।
ਆ ਤਾਂ
ਫਿਰ ਠੰਡੀ ਆ, ਉਹੋ ਜਿਹੀ ਨਹੀਂ ਆ, ਆ ਡਰਦੀ ਆ ਥੋੜਾ ਜਿਹਾ, ਠੰਡੀ ਪੂਰੀ।
ਠੀਕ ਆ। ਲੈ ਵੀ ਅਮਰਤ, ਚਲੋ ਅੱਠ ਸੱਤ ਕੁ ਦਿਨ ਇਹ ਵੀ ਲੈਂਦੀ ਆ।
ਵੀਰੇ ਦੁੱਧ ਇਹਦੀ ਫੁੱਲ ਗਾਰੰਟੀ ਆ ਸਤਾਰਾਂ ਕਿਲੋ ਦੀ।
ਅੱਛਾ ਜੀ।
ਹਾਂ, ਉਹਦੇ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਭਰਿਆ ਹੋਇਆ ਕਿ ਦੂਜੇ ਸੂਏ ਦੀ ਮੈਂ ਤਾਂ ਵੀਰੇ ਅਜੇ ਅੱਠ ਦਿਨ ਲੈਂਦੀ ਏ ਤਾਂ ਬੈਠਾ ਨਹੀਂ ਜਾਣਾ ਚੱਡਾ ਲੈ ਕੇ, ਜਿੰਨੀ ਬਹਾਨਾ ਕਰਮ ਵਾਲੀ ਨੂੰ।
ਹੂੰ ਬਾਕੀ ਚੱਡਾ ਚੁੱਡਾ ਚੰਗਾ ਲਾਈ ਖੜੀ ਕਰਮਾਂ ਵਾਲੀ। ਠੀਕ ਆ ਜੀ, ਠੀਕ ਆ।
ਹਾਂ,
ਲਓ ਵੀ ਦੋਸਤੋ, ਇਹ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਆ, ਚਾਹੇ ਮੱਝ ਕਹਿ ਲਓ ਵੀਰ ਕੋਈ, ਆਪਾਂ ਤੁਹਾਨੂੰ ਦਿਖਾਈ ਆ। ਤੇ ਇਹਦਾ ਕੀ ਕਰਦੇ ਆ ਮੁੱਲ?
ਦੂਜੇ ਸੂਏ ਸੂਣੀ ਪਿਓਰ ਏ ਵੀਰੇ। ਮੁੱਲ ਇਹਦਾ ਇੱਕ ਪੈਂਤੀ ਇੱਕ ਅਠਾਈ ਚ ਮਾਨਤਾਨ ਕਰਦਾ ਥੋੜਾ ਬਹੁਤਾ।
ਇੱਕ ਅਠਾਈ ਚੋਂ।
ਹਾਂ ਹਾਂਜੀ, ਦੁੱਧ ਸਤਾਰਾਂ ਕਿਲੋ ਦੀ ਫੁੱਲ ਗਾਰੰਟੀ ਆਪਣੀ ਇਹਦੀ।
ਠੀਕ ਆ ਜੀ। ਹੂੰ
ਇਹ ਚੋਇਆ ਵਾ ਨਾ ਆਪਾਂ, ਜਿਹੜਾ ਘਰ ਵਾਲਿਆਂ ਨੇ ਫੁੱਲ ਗਾਰੰਟੀ ਦਿੱਤੀ ਵੀਰੇ ਆਪਾਂ।
ਲਓ ਜੀ, ਲਓ ਜੀ, ਇੱਕ ਅਠਾਈ ਦੀ ਤੁਹਾਨੂੰ ਇਹ ਜਿਹੜੀ ਝੋਟੀ ਮਿਲੂਗੀ। ਬਾਕੀ ਥਣ ਦੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ, ਵਿਰਲਾਂ ਵੁਰਲਾਂ ਕਾਫੀ ਸੋਹਣੀਆਂ, ਸੋਹਣੀ ਸਪੇਸ ਆ ਆਪਸੀ ਥਣਾਂ ਦੀ। ਇੱਕ ਅਠਾਈ ਦੀ ਇਹ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾਉਣਾ, ਇਹ ਤੋਕੜ ਗੱਭਣਾ।
ਵੀਰੇ, ਇਹਨੂੰ ਛੇਵਾਂ ਮਹੀਨਾ ਲੱਗਾ ਗੱਲ ਦਾ, ਪੰਜਾਂ ਦੀ ਫੁੱਲ ਗੱਭਣ ਆ।
ਅੱਛਾ ਜੀ,
ਇਹ ਆਪਾਂ ਘੜਕੇ ਮੈਂ ਲਈ ਆ।
ਅੱਛਾ ਜੀ, ਪੰਜ। ਅੱਛਾ,
ਪਹਿਲਣ ਝੋਟੀ ਨੇ ਕੱਢਿਆ ਬਾਰਾਂ ਕਿਲੋ, ਦੂਜੇ ਸੂਏ ਨੇ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ ਵਾ।
ਹੁਣ ਤੀਜਾ ਸੂਆ ਸੋਣਾ।
ਐਰਕੀ ਵੀਰੇ ਤੀਜੇ ਲਈ ਗੱਭਣ ਆ, ਗਾੜੀ ਛਿਆਂ ਦੀ ਮਤਲਬ ਲੱਗਾ ਵਾ ਇਹਨੂੰ ਜਿਹੜਾ ਤਿੰਨ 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 ਵੀਰੇ, ਛਿਆਂ ਵੀਰ ਲੱਗਾ ਇਹਨੂੰ, ਮਗਰ ਕੱਟੀ ਆ ਇਹਦੇ।
ਦੁੱਧ ਕਿੰਨਾ? ਤਿੰਨ ਕਿਲੋ। ਤੇ ਗੱਭਣ ਕਿੰਨੇ ਦੀ? ਛੇਵਾਂ। ਠੀਕ ਹੈ ਜੀ।
ਹਾਂ
ਲਓ ਵੀ ਪੰਜ ਮਹੀਨੇ ਦੋਸਤੋ ਪੂਰੇ ਹੋ ਗਏ ਆ, ਅੱਗੇ ਛੇਵਾਂ ਮਹੀਨਾ ਲੱਗ ਚੁੱਕਾ।
ਹਾਂ,
ਬਾਕੀ ਆਹ ਥਣ ਠੀਕ ਆ ਜੀ। ਤੇ ਤਿੰਨ ਕਿਲੋ ਦੁੱਧ ਆ, ਅੱਠ ਪਹਿਰੀ ਮਿਲਦੀ ਆ ਦੋਵੇਂ ਵੇਲੇ ਬੱਚੇ ਤੇ।
ਦੋਵੇਂ ਮੇਰੇ ਦੋਵੇਂ ਮੇਰੇ ਬੱਚੇ ਤੇ ਬੜਾ ਪਹਾੜਾ ਪਾ ਕੇ ਚੋਲੋ ਵੀਰੇ ਬੱਚਾ ਤੇ ਚਲੋ ਆਪਾਂ ਨਾਲ ਲਿਆਂਦਾ, ਐਵੇਂ ਆਖਾਂ ਤੁਹਾਨੂੰ ਮੈਂ ਡੰਗਰ ਡੰਗ ਭੰਨ ਆਵੇ ਵੱਡੀ ਕੱਟੀ ਜਿਹੜੀ।
ਲਓ ਜੀ, ਆਹ ਕੱਟੀ ਕਿਹੜੀ ਇਹਨਾਂ ਚ? ਆਹ ਵੱਡੀ।
ਹਾਂਜੀ,
ਲਓ ਜੀ, ਬੱਚਾ ਇੱਕ ਵਾਰੀ ਨਾਲ ਦੇਖੋ।
ਦਸ ਹਜ਼ਾਰ ਦੀ ਵੀਰ ਕੱਟੀ ਲਾ ਲਾਂਗੇ ਆਪਾਂ ਕੋਈ ਵੀਰ ਦੱਸ।
ਲਓ ਜੀ, ਜੋ ਰੇਟ ਦੋਸਤੋ ਮੁੱਲ ਕੀਤਾ ਜਾਊਗਾ ਵਿੱਚੋਂ ਦਸ ਹਜ਼ਾਰ ਮਾਈਨਸ ਹੋ ਜਾਊਗਾ ਜੇ ਕੋਈ ਵੀਰ ਕੱਟੀ ਛੱਡ ਕੇ ਜਾਣਾ ਚਾਹੁੰਦਾ।
ਹਾਂ
ਤੇ ਕੱਟੀ ਬਿਲਕੁਲ ਤੁਸੀਂ ਵੇਖ ਲਓ, ਠੀਕ ਆ ਜੀ, ਕੱਟੀ ਆ ਕਰਮਾਂ ਵਾਲੀ। ਬਾਕੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ, ਵੈਸੇ ਛੱਡ ਕੇ ਵੀ ਨਹੀਂ ਜਾਂਦਾ ਕੋਈ।
ਹਾਂਜੀ,
ਤੇ ਬਾਕੀ ਝੋਟੀਆਂ ਦੇ ਵਿੱਚ ਹੀ ਮੂੰਹ ਮੱਥਾ ਵੇਖ ਸਕਦੇ। ਅੱਗੇ ਤੀਜੇ ਲਈ ਗੱਭਣ ਗਏ, ਤੀਜੇ ਲਈ ਗੱਭਣ।
ਤੀਜੇ ਲਈ ਤੀਜੇ ਲਈ ਵੀਰੇ। ਹਾਂ,
ਬਾਕੀ ਚੋਣ ਚਾਣ ਧਾਰਾਂ ਧੁਰਾਂ ਦੀ ਪਾਸ ਪੂਰੀ।
ਇੱਕ ਨੰਬਰ ਵੀਰੇ, ਇੱਕ ਨੰਬਰ ਹੋਊਗੀ।
ਠੀਕ ਹੈ ਜੀ।
ਹਾਂਜੀ
ਲੈ ਵੀ ਅਮਰਤ, ਖੋਲ ਕੇ ਵੀ ਦਿਖਾ ਦਈਏ। ਲਓ ਵੀ ਭਰਾਵੋ, ਛੇਵੇਂ ਮਹੀਨੇ ਦੇ ਵਿੱਚ ਐਂਟਰੀ ਕਰ ਗਈ ਆ, ਪੰਜ ਮਹੀਨੇ ਪੂਰੇ ਹੋ ਗਏ ਆ ਤੇ ਮਗਰ ਕੱਟੀ ਆ। ਤਿੰਨ ਕਿਲੋ ਦੁੱਧ ਦੋਨੋਂ ਡੰਗ ਮਿਲਦੀ ਆ, ਡੇਢ ਕਿਲੋ ਇੱਕ ਟਾਈਮ, ਡੇਢ ਕਿਲੋ ਉਸ ਵੇਲੇ।
ਵੀਰੇ, ਕਿਲੋ ਸਵਾ ਕਿਲੋ ਵਧਣਾ ਹੀ ਆ, ਸੇਵਾ ਕਰੋਗੇ ਤੇ ਵਧੂਗੀ।
ਹਾਂ,
ਚਾਰ ਕਿਲੋ ਪੰਜ ਦਈ ਜਾਣਾ, ਅਜੇ ਦੋ ਮਹੀਨੇ ਮਿਲ ਸਕਦੀ।
ਠੀਕ ਹੈ ਜੀ।
ਇਹ ਕਿਹੜੀ ਮਤਲਬ ਕੱਟੀ ਨਾਲ ਇਹਦੀ। ਮੈਂ ਮਤਲਬ ਤੇਰਾਂ ਚੌਦਾਂ ਕਿਲੋ ਦੁੱਧ ਭਰਦੀ, ਵੱਡੇ ਢਾਂਚੇ ਦੀ, ਕੋਈ ਛੋਟੀ ਨਹੀਂ।
ਹੂੰ ਵੀ ਕੱਦ ਵੀ ਵੱਡਾ ਪੂਰਾ, ਕੋਈ ਮਧਰੀ ਨਹੀਂ ਗੀ।
ਨਾਲੇ ਹਾਂ ਕੱਦ ਪੂਰਾ ਵੱਡਾ ਇਹਦੀ ਆ, ਇਹ ਨਹੀਂ ਕਿਸੇ ਬੰਨੇ ਛੋਟੀ ਆ। ਫਿਰ ਪੂਰੀ ਠੰਡੀ ਧੀਰੀ ਆ। ਇੱਕ ਮਾਲ ਘਰੋਂ ਨਹੀਂ ਨਿਕਲਿਆ ਹੁੰਦਾ ਵੀਰ, ਤਾਂ ਡਰਦਾ, ਗੱਲ ਹੋਰ ਕੋਈ ਨਹੀਂ।
ਹਾਂ ਹਾਂ
ਮਾਲ ਜਿੰਨਾ ਵੀ ਆ ਤੁਹਾਨੂੰ ਪਤਾ ਘਰਾਂ ਚੋਂ ਲਈਦਾ, ਤਾਂ ਡਰਦਾ ਥੋੜਾ ਜਿਹਾ। ਕਿਸੇ ਵਪਾਰੀ ਤੋਂ ਮਾਲ ਨਹੀਂ ਖਰੀਦੀਦਾ
ਬਿਲਕੁਲ ਬਿਲਕੁਲ। ਹਾਂ, ਲਓ ਵੀ ਭਰਾਵੋ, ਇੱਕ ਜਿਹੜਾ ਤੋਕੜ ਗੱਬਣ ਇਹ ਨਾਗ ਜਿਹੜਾ ਤੁਹਾਨੂੰ ਦਿਖਾ ਰਹੇ ਆਪਾਂ ਮੱਝਾਂ ਦੇ ਵਿੱਚ, ਇਹ ਲਾਸਟ ਆ, ਕਿਉਂਕਿ ਤਿੰਨ ਐਨੀਮਲ ਜਿਹੜੇ ਸੀਗੇ ਅੱਜ ਮੱਝਾਂ ਦੀ ਕੈਟਾਗਰੀ ਦੇ ਵਿੱਚ, ਉਹਨਾਂ ਦੇ ਵਿੱਚੋਂ ਇਹ ਲਾਸਟ ਤੋਕੜ ਗੱਬਣ। ਕੱਟੀ ਵੀ ਹੈਗੀ ਦੋਸਤੋ ਮਗਰ, ਕੱਟੀ ਵੀ ਤੁਹਾਨੂੰ ਦਿਖਾਤੀ ਆ। ਆਹ ਦੇਖੋ। ਤੇ ਅਮਰਤ, ਕੀ ਮੁੱਲ?
ਵੀਰੇ। ਮੁੱਲ ਜੇ ਤੇ ਆਪਾਂ ਕੱਟੀ ਲਾ ਕੇ ਦੇਣੀ ਕਿਸੇ ਨੇ ਦੋ ਘੱਟ ਸੱਠ ਦੀ, ਤੇ ਜੇ ਕੱਟੀ ਮਤਲਬ ਨਾਲ ਲੈਣੀ ਫਿਰ ਦੋ ਘੱਟ ਸੱਤਰ ਦੀ, ਉਹਦੇ ਵਿੱਚੋਂ ਮਾਨਤਾਨ ਕਰਾਂਗੇ।
ਨਾ ਅੱਛਾ, ਆ ਜੇ ਬਿਨਾਂ ਕੱਟੀ ਤੇ ਫਿਰ ਦੋ ਘੱਟ ਸੱਠ ਦੀ, ਅਠਵੰਜਾ ਹਜ਼ਾਰ ਦਾ।
ਸੱਠ ਦੀ, ਹਾਂ ਦਸ ਹਜ਼ਾਰ ਦੀ ਕੱਟੀ ਕੱਟ ਲਾਂਗੇ ਆਪਾਂ।
ਠੀਕ, ਲਓ ਵੀ, ਲਓ ਦੋਸਤੋ, ਅਠਵੰਜਾ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਕੱਲੀ, ਤੇ ਜੇਕਰ ਕੱਟੀ ਵੀ ਨਾਲ ਲੈ ਕੇ ਜਾਣੀ ਹੈ ਤੇ ਅਠਾਹਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ
ਦੋ ਆਪਣਾ ਦਸ ਹਜ਼ਾਰ ਰੁਪਈਆ ਲੈਸ ਹੋ ਜਾਊਗਾ ਤੁਹਾਡਾ, ਤੇ ਜੇਕਰ ਕੱਟੀ ਛੱਡ ਕੇ ਜਾਣਾ ਚਾਹੁੰਦੇ ਜੇ।
ਹਾਂ ਹਾਂਜੀ ਹਾਂਜੀ।
ਬਾਕੀ ਅੱਗੇ ਤੁਸੀਂ ਆਪਣੀ ਵਿਉਂਤ ਲਾ ਲਿਓ। ਕੱਦ ਕੁੱਦ ਵੱਡਾ।
ਪਰ ਵੀਰੇ ਮੈਂ ਪੂਰੀ ਵੱਡੀ ਆ, ਇੱਕ ਵੀਹ ਦੀ ਵਿਕਣ ਵਾਲੀ ਤਿਆਰ ਹੋਈ।
ਹੂੰ
ਜੇ ਕੋਈ ਵੀਰ ਆਖਦੇ ਛੋਟੀ ਕਿਸੇ ਬੰਨੇ ਤੋਂ ਤਾਂ ਕਹਿ ਦੇ, ਪੂਰੀ ਵੱਡੀ ਮੈਂ ਆ।
ਲਓ ਜੀ,
ਫਿਰ ਦੁੱਧ ਦੀ ਗਰੰਟੀ ਆਪਾਂ ਇਹਦੀ ਤੇਰਾਂ ਚੌਦਾਂ ਕਿਲੋ ਦੀ ਮਿਲੀ ਆਪਾਂ ਨੂੰ, ਹੁਣ ਤੇ ਜਿਹੜਾ ਹਾਜ਼ਰ ਆਪਾਂ ਉਹ ਦੇਵਾਂਗੇ।
ਬਸ ਜੀ ਬਸ।
ਹਾਂ
ਲੈ ਵੀ ਅਮਰਤ, ਅੱਗੇ ਆ ਗਏ ਆਪਣੇ ਕੋਲ ਜਿਹੜੇ ਚਾਰ ਪਸ਼ੂ ਆ।
ਵੀਰੇ, ਇਹ ਤੀਜੇ ਸੂਏ ਵਹਿੜਾ
ਅੱਛਾ, ਤੀਜਾ ਸੂਆ, ਤਾਜ਼ੀ ਸੂਈ ਆ, ਉੱਚੇ ਉੱਚੇ ਬੱਚੇ ਚ
ਸੂਈ ਆ। ਨਹੀਂ ਨਹੀਂ ਵੀਰੇ, ਬੱਚਾ ਉਹ ਮਹੀਨੇ ਹਾਂ ਸਵਾ ਮਹੀਨੇ ਦਾ ਬੱਚਾ ਹੋਊ ਘੱਟ ਤੋਂ ਘੱਟ।
ਸਵਾ ਮਹੀਨੇ ਦੀ ਸੂਈ ਆ।
ਹਾਂ ਵੀਰੇ, ਇਹਦੇ ਥੱਲੇ ਹੈਗਾ ਗਿਆਰਾਂ ਬਾਰਾਂ ਕਿਲੋ।
ਤੇ ਗਾਂ ਦੇ ਥੱਲੇ ਦੁੱਧ ਕਿੰਨਾ? ਗਿਆਰਾਂ ਬਾਰਾਂ।
ਹਾਂ
ਐ ਜਿਹੜਾ ਨੈਟ ਚੋਣ ਦੇ ਵਿੱਚ ਆ,
ਵੀਰੇ, ਸਾਢੇ ਗਿਆਰਾਂ ਪੱਕਾ ਹੋਊ, ਚੋ ਕੇ ਲਵੇ ਦੋ ਟਾਈਮ।
ਤਾਂ ਮੈਂ ਇਹ ਨਾ ਕਹੀ ਚੱਲੀਏ ਆਪਾਂ ਵੀ ਹੋਵੇ ਦਸ ਤੇ ਆਪਾਂ ਗਿਆਰਾਂ ਕਹੀ ਚੱਲੀਏ, ਵੀ ਜਿਹੜਾ ਬਾਲਟੀ 'ਚ ਪੈਂਦਾ ਹਨਾ।
ਨਹੀਂ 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 ਹਾਂਜੀ ਹਾਂਜੀ ਹਾਂਜੀ
ਲਓ ਵੀ ਜਿਹੜਾ ਭਾਂਡੇ 'ਚ ਪੈਂਦਾ ਦੋਸਤੋ, ਉਹ ਗਿਆਰਾਂ ਲੀਟਰ ਦੁੱਧ ਇਸ ਗਾਂ ਦੇ ਥੱਲੇ। ਮਗਰ ਬੱਚਾ, ਮਗਰ ਵੱਛੀ ਆ, ਡੇਢ ਕੁ ਮਹੀਨੇ ਦਾ ਸੂਆ ਉੱਚਾ, ਮਗਰ ਵੱਛੀ ਆ, ਗਿਆਰਾਂ ਕਿਲੋ ਦੁੱਧ।
ਵੱਛੀ ਆ ਵੀਰ। ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ।
ਵੀਰੇ, ਦੋ ਤਿੰਨ ਕਿਲੋ ਵਧਣੀ ਆ, ਚਿਚੜਾਂ ਨਾਲ ਭਰੀ ਪਈ ਸੀ, ਦਵਾਈ ਦੂਈ ਮਲੀ, ਹੁਣ ਪਊਗਾ ਫਰਕ।
ਹੂੰ
ਸਾਂਭਣ ਵਾਲੀ ਆ ਚਾਰ ਦਿਨ ਗਾ।
ਆ ਕਾਲੀ ਵੱਛੀ ਵੀਰੇ ਇਹਦੀ।
ਅੱਛਾ ਅੰਮ੍ਰਿਤ ਸਿਆਂ, ਕਈ ਥਾਵਾਂ ਤੇ ਕਹਿ ਦਿੰਦੇ ਵਪਾਰੀ ਪੈਸੇ ਨਫਾ ਲੈਂਦੇ, ਵਪਾਰੀਆਂ ਨੇ ਨਫਾ ਤਾਂ ਲੈਣਾ ਲੈਣਾ, ਪਰ ਚਿੱਚੜ ਵੀ ਵਪਾਰੀਆਂ ਦੇ ਕੋਲ ਹੀ ਆਣ ਕੇ ਮੁੱਕਦੇ ਆ ਹਨਾ।
ਹਾਂਜੀ ਹਾਂਜੀ
ਪਿੱਛੋਂ ਦਾ ਕੋਈ ਇੰਨੀ ਕੇਅਰ ਵੀ ਨਹੀਂ ਕਰਦਾ ਵੀ ਚਿੱਚੜ ਹੀ ਆਪਾਂ ਲਾ ਲਈਏ ਆਪਦੇ ਪਸ਼ੂ ਦੇ।
ਵੀਰੇ, ਨਵਾਈ ਧੋਈ ਲੈਣੀ ਇਹਨਾਂ ਦੀ ਆਪਾਂ, ਜਿਹੜੀ ਆਪਾਂ ਜਿਹੜੀ ਨਵਾਈ ਧੋਈ ਲੈਣੀ, ਸੀਲ ਸਲੱਗ ਫਿਰ ਪੂਰੀ ਆ, ਚਵਾ ਚੂ ਐ ਭੂਰ ਛਿੱਟਾ ਨੀ ਹੈਗਾ, ਸੀਲ ਪੂਰੀ ਫੁੱਲ ਆ।
ਹਾਂ ਹਾਂ ਲੈ ਵੀ
ਹਾਂਜੀ, ਦੁੱਧ ਵੀਰੇ ਦੋ ਤਿੰਨ ਕਿਲੋ ਵਧਣਾ ਹੀ ਐ ਨੇ, ਕਿਉਂਕਿ ਲਸੇਰਾਪਣ ਗਾਂ ਚ ਹੈਗਾ ਮਾੜਾ ਜਿਹਾ, ਐਵੇਂ ਤੁਹਾਨੂੰ ਮੈਂ ਆਖਾਂ ਜ਼ਿਆਦੀ ਨਹੀਂ, ਪਰ ਸਾਂਭਣ ਵਾਲੀ ਚਾਰ ਦਿਨ ਸਾਂਭ ਕੇ ਦੁੱਧ ਦੋ ਕੁ ਢਾਈ ਕਿਲੋ ਵਧੂਗੀ, ਬਾਰਾਂ ਤੇਰਾਂ ਕਿਲੋ ਦੇਈ ਜਾਣਾ।
ਹਾਂ ਹਾਂ ਬਾਕੀ ਆ ਸੁਥਰੀ ਚੋਣ ਚਾਣ।
ਚੋਣ ਬਹੁਤ ਨਿੱਗਰ ਵੀਰੇ, ਚੋਣ ਦੀ ਤਾਂ ਪੂਰੀ ਤਸੱਲੀ ਆਪਣੀ।
ਲਓ ਵੀ ਅਸਲ 'ਚ ਮੈਨੂੰ ਲੱਗਦਾ ਪਸ਼ੂ ਨਿਖਰਦਾ ਵੀ ਇੱਥੇ ਆਣ ਕੇ ਹੀ ਆ।
ਬਸ ਬਸ ਵੀਰੇ, ਬਹੁਤ ਜ਼ਿਆਦੀ ਠੰਡੀ ਧੀਰੀ ਆ, ਉਹ ਜੀ ਸ਼ੂਕਰ ਨਹੀਂ।
ਲੈ ਵੀ ਗਿਆਰਾਂ ਲੀਟਰ ਦੋਸਤੋ ਅੰਮ੍ਰਿਤ ਚਵਾਊਗਾ ਤੇ ਡੇਢ ਮਹੀਨੇ ਦੀ ਸੂਈ ਆ।
ਹਾਂਜੀ, ਮਗਰ ਵੱਛੀ ਆ, ਕਾਲੀ ਵੱਛੀ।
ਆਹ ਕਾਲੀ ਵੱਛੀ ਆ, ਆਹ ਕਾਲੀ ਵੱਛੀ ਜਿਹੜੀ ਬੈਠੀ ਆ, ਇਹ ਵੱਛੀ ਮਿਲੂਗੀ ਤੁਹਾਨੂੰ ਨਾਲ ਹੀ, ਤੇ ਦੋਨੋਂ ਟਾਈਮ ਬੱਚੇ ਤੇ ਮਿਲਦੀ ਆ। ਤੇ ਦੁੱਧ ਆ ਆਪਣਾ ਦੁੱਧ ਤੁਸੀਂ ਦੱਸਤਾ ਗਿਆਰਾਂ ਲੀਟਰ, ਤੇ
ਹਾਂਜੀ, ਗਿਆਰਾਂ ਕਿਲੋ ਬਾਰਾਂ ਹੀ ਹੋਊ, ਗਿਆਰਾਂ ਦੀ ਫੁੱਲ ਗਰੰਟੀ ਵੀਰੇ।
ਤੇ ਅੰਮ੍ਰਿਤ ਮੁੱਲ ਕੀ ਕਰਦਾ?
ਵੀਰੇ ਮੁੱਲ ਇਹਦਾ ਕਰਦੇ ਆ ਸੈਂਤੀ ਹਜ਼ਾਰ ਰੁਪਿਆ, ਪੈਂਤੀ ਚ ਮਾਨਤਾਨ ਕਰਾਂਗੇ।
ਪੈਂਤੀ ਚੋਂ
ਆ ਤੇਤੀ ਦੀ ਲਾਸਟ ਦੇ ਦਾਂਗੇ।
ਲੈ ਤੇਤੀ ਹਜ਼ਾਰ ਦੀ।
ਹਾਂਜੀ ਹਾਂ
ਆਹ ਕਰੋ ਚੈੱਕ ਜੀ, ਠੀਕ ਆ। ਸੋ ਤੇਤੀ ਹਜ਼ਾਰ ਦੀ ਦੋਸਤੋ ਜਿਹੜੀ ਤੁਹਾਨੂੰ ਲਾਸਟ ਮਿਲ ਜੂਗੀ। ਆਹ ਦੇਖੋ, ਠੀਕ ਆ, ਆਹ ਫੇਸ ਕੁਆਲਿਟੀ ਆ। ਸੋ ਸਾਰੇ ਬੰਨੇ ਇੱਕ ਵਾਰੀ ਪੂਰੀ ਤਸੱਲੀ ਨਾਲ ਮੇਰਾ ਵੀਰ ਵੀਡੀਓ ਦੇਖ ਲਿਓ, ਕਿਉਂਕਿ ਬਾਅਦ ਵਿੱਚ ਤੁਸੀਂ ਸਾਈ ਬਿਆਨਾ ਕਰਨਾ ਹੁੰਦਾ ਤੇ ਕਾਹਲੀ ਦਾ ਕੰਮ ਨਹੀਂਗਾ, ਪਹਿਲਾਂ ਪਸ਼ੂ ਚੰਗੀ ਤਰ੍ਹਾਂ ਤਸੱਲੀ ਨਾਲ ਵੇਖਿਆ ਕਰੋ।
ਹਾਂਜੀ ਹਾਂਜੀ
ਆਹ ਆ ਗਈ ਆਪਣੇ ਕੋਲ ਅਗਲੀ,
ਵੀਰੇ, ਦੂਜਾ ਸੂਆ ਵੈੜ ਆ ਵੀਰੇ, ਇਹਨੂੰ ਵੀ ਪੰਦਰਾਂ ਦਿਨ ਹੋ ਗਏ ਆ।
ਇਹ ਵੀ ਤਾਜੀ ਹੈ ਕਿ ਕਿਵੇਂ
ਉਹ ਇਹਦੀ ਵੱਛੀ ਆ ਸ਼ਾਹੀ ਆਲ ਜੀ, ਆਹ ਚਿੱਟੀ ਜੀ।
ਆਹ ਜਿਹੜੀ? ਅੱਛਾ ਜੀ,
ਹਾਂ, ਪੰਦਰਾਂ ਦਿਨ ਹੋ ਗਏ ਘੱਟ ਤੋਂ ਘੱਟ।
ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂ, ਦੁੱਧ ਵੀਰੇ ਇਹਦੇ ਥੱਲੇ ਦਸ ਕਿਲੋ ਨਿੱਗਰ ਜਿਹੜਾ।
ਅੱਛਾ ਲਓ ਵੀ ਦੋਸਤੋ, ਠੀਕ ਆ।
ਹਾਂ, ਵਿਖਾਵਾ ਗਿਆਰਾਂ ਕਿਲੋ ਦਾ।
ਤੇ ਦਸ ਕਿਲੋ ਦੁੱਧ ਆ, ਸੂਆ ਦੂਜਾ, ਆ ਸੂਆ ਦੂਜਾ ਹੈ।
ਠੰਡੀ ਧੀਰੀ ਫੁੱਲ ਆ ਕੋਈ ਵੀ। ਹਾਂ ਹਾਂ, ਜਲਸੀ ਦਾ ਸ਼ਾਹੀ ਆਲ ਦਾ ਕ੍ਰੋਸ ਜਿਹਾ ਆ ਗਈ।
ਅੱਛਾ ਉਹ ਜਿਹੜਾ ਵਾਈਟ ਜਿਹਾ ਮਗਰ ਬੱਚਾ ਇਹਦਾ, ਇਹ ਬੱਚਾ ਕਿ ਵੱਛੀ ਹੈ?
ਵੱਛੀ ਵੱਛੀ ਵੀਰੇ।
ਮਗਰ ਵੱਛੀ ਹੈ।
ਹਾਂਜੀ
ਲੈ ਵੀ ਦਸ ਕਿਲੋ ਦੋਸਤੋ ਦੁੱਧ, ਦੂਜਾ ਸੂਆ, ਬੱਚਾ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾਵਾਂਗੇ। ਇੱਥੇ ਰੋਕਿਆ ਜੀ ਅਮਰਤ ਮਾੜਾ ਬੱਚੇ ਨੂੰ। ਆਹ ਲੈ ਜੀ, ਆਹ ਬੱਚਾ ਜੀ, ਆਹ ਵੱਛੀ ਆ ਦੋਸਤੋ ਇਸ ਵੈੜ ਦੇ ਮਗਰ। ਕੋਈ ਪੰਦਰਾਂ ਕੁ ਦਿਨਾਂ ਦਾ ਸੂਆ ਵੀਰ ਮੰਨ ਲਏ, ਠੀਕ ਆ ਜੀ। ਅੱਗੇ ਕਿਸੇ ਵੀਰ ਦੀ ਸਮਝ ਆ ਕੋਈ ਦੋ ਚਾਰ ਦਿਨ ਹੋਰ ਉੱਪਰ ਮੰਨ ਸਕਦਾ। ਬਾਕੀ ਦਸ ਦਸ ਲੀਟਰ ਜਿਹੜਾ ਦੁੱਧ ਲੈ ਆਈਏ।
ਲੈ ਵੀ ਦੋਸਤੋ, ਦਸ ਲੀਟਰ ਇਸ ਵੈੜ ਦੇ ਥੱਲੇ
ਵੀਰੇ ਮੁੱਲ ਇਹਦਾ ਪੈਂਤੀ ਹਜ਼ਾਰ, ਤੇਤੀ ਦੀ ਇਹ ਦੇ ਦਾਂਗੇ।
ਪੈਂਤੀ ਹਜ਼ਾਰ ਮੁੱਲ ਤੇ ਲੈ ਦੇ ਤੇਤੀ ਹਜ਼ਾਰ।
ਹਾਂ, ਤੇਤੀ ਦੀ ਉਹ ਚੋਂ ਕਰਦਾ ਛੋੜ ਛੱਪਾ।
ਲੈ ਵੀ ਪੈਂਤੀ ਹਜ਼ਾਰ ਦੋਸਤੋ ਮੁੱਲ ਤੇ ਤੇਤੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ।
ਵੱਛੀ ਦਾ ਥਾਣ ਵੇਖੋ ਰੁਕ ਰੁਕਦਾ, ਫਿਰ ਚਵਾ ਪਸਮਾ ਦੀ ਬਹੁਤ ਚੰਗੀ।
ਆਹੋ, ਸੋ ਥਣ ਤੁਹਾਨੂੰ ਪੂਰਾ ਲੰਬਾ, ਠੀਕ ਆ ਜੀ, ਹੱਥੀ ਚਵਾਈ ਵਾਲਾ ਥਣ ਆ।
ਹਾਂਜੀ,
ਲਓ,
ਫਿਰ ਸੀਲ ਸਲੱਗ ਬਹੁਤ ਜ਼ਿਆਦੀ ਆ ਇਹਦਾ, ਗਿੱਟਿਆਂ ਨੂੰ ਜੂੜ ਪਾਉਂਦੇ ਵੀਰ।
ਥੱਲੜੇ ਪਾਸੇ ਪੈਂਦਾ ਗੋਡਿਆਂ ਤੋਂ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਥੱਲੜੇ ਪਾਸੇ ਬੈਕ ਸਾਈਡ ਜਿਹੜਾ ਦੋਸਤੋ ਮਗਰਲੀਆਂ ਲੱਤਾਂ ਨੂੰ, ਥੱਲੇ ਲੱਤਾਂ ਨੂੰ ਜੂੜ ਪੈਂਦਾ, ਉੱਪਰ ਪੱਟਾਂ ਨੂੰ ਨਹੀਂ ਪੈਂਦਾ ਗਾ, ਠੀਕ ਹੈ।
ਹਾਂ, ਮਤਲਬ ਐਵੇਂ ਤੁਹਾਨੂੰ ਮੈਂ ਆਖਦੀ ਮੁੜ ਕੇ ਇੱਥੇ ਆ ਕੇ ਆਓ ਤੇ ਜਾਓ, ਇਹਦੇ ਗਿੱਟਿਆਂ ਨੂੰ ਜੂੜ ਪਾ ਕੇ ਚੋਈ ਦੀ। ਸੀਲ ਸਲੱਗ ਫੁੱਲ ਆ, ਇਹ ਨਹੀਂ ਲੱਤ ਲਾਊਗੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਤੇਤੀ ਹਜ਼ਾਰ ਦੀ ਮਿਲ ਜੂਗੀ।
ਹੂੰ।
ਅੱਗੇ ਅਮਰਤ ਜਿਹੜੀ ਆ ਗਈ ਸਾਹੀਵਾਲ।
ਸਾਹੀਵਾਲ ਵੀਰੇ ਬਹੁਤ ਜ਼ਿਆਦੀ ਠੰਡੀ ਧੀਰੀ ਵੱਛੀ।
ਲਓ ਜੀ, ਰਾਠੀ ਤੇ ਸਾਹੀਵਾਲ ਦਾ ਕ੍ਰੋਸ ਆ।
ਹਾਂ, ਬਹੁਤ ਜ਼ਿਆਦੀ ਚੰਗੀ ਆ ਫਿਰ ਇਹ, ਸੀਲ ਸਲੱਗ ਬਹੁਤ ਇਹ ਵੀ।
ਅੱਛਾ, ਇਹ ਗੱਭਣ ਆ ਕਿ ਸੂਈ ਆ?
ਦੁੱਧ ਸੂਈ ਵੀਰੇ ਇਹ ਪੰਦਰਾਂ ਦਿਨਾਂ ਦੀ ਇਹ ਸੂਈ ਆ।
ਇਹ ਵੀ ਪੰਦਰਾਂ ਕੁ ਦਿਨਾਂ ਦੀ।
ਹਾਂ, ਇਹਦੇ ਵੱਛਾ ਵੀਰੇ ਸਾਹੀਵਾਲ ਦਾ ਵੱਛਾ ਦੇ ਮਗਰ ਘੇਰ ਤੇ ਸਾਹੀਵਾਲ ਦਾ।
ਬੱਚਾ ਇਹਦੇ ਮਗਰ ਅਮਰਤ ਕੀ ਆ? ਬੱਚਾ। ਤੇ ਦੁੱਧ ਹੁਣ ਕਿੰਨੇ ਕਿਤੇ ਆ?
ਦੁੱਧ ਵੀਰੇ ਦਸ ਕਿਲੋ ਦਾ ਵਿਖਾਵਾ, ਸਾਢੇ ਨੌ ਕਿਲੋ ਪੱਕਾ ਇਹਦਾ।
ਸਾਢੇ ਨੌ।
ਹਾਂ
ਲਓ ਜੀ, ਸਾਢੇ ਨੌ ਕਿਲੋ, ਵੈਸੇ ਝੱਗ ਸਮੇਤ ਦਸ ਕਿਲੋ ਹੀ ਆ। ਸਾਢੇ ਨੌ ਕਿਲੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੂਜਾ ਹੋ ਗਈ ਸੁਬਾ।
ਹਾਂਜੀ ਹਾਂਜੀ ਦੂਜਾ ਕੋਈ ਤੀਜਾ ਮੰਨ ਕੇ ਸੌਦਾ ਕਰੇ ਵੀਰੇ।
ਠੀਕ ਹੈ ਜੀ। ਲਓ ਜੀ, ਕੋਈ ਤੀਜਾ ਵੀ ਮੰਨ ਸਕਦਾ ਵੀਰ, ਕਿਉਂਕਿ ਆਹ ਫੇਸ ਕੁਆਲਿਟੀ ਵੇਖੋ ਤੁਸੀਂ, ਮੂੰਹ ਮੱਥਾ ਚਿਹਰਾ ਮੋਹਰਾ ਵੇਖ ਕੇ ਵੀ ਤੁਸੀਂ ਜੱਜਮੈਂਟ ਕਰ ਲਿਓ।
ਸੀਲ ਸਲੱਗ ਪੂਰੀ ਹੈ ਵੀ, ਸੀਲ ਦੀ ਫੁੱਲ ਗਾਰੰਟੀ। ਫਿਰ ਚੋਣ ਪਸਮਾ ਬਹੁਤ ਚੰਗੀ।
ਹੂੰ
ਥਾਣ ਵੇਖੋ ਕਿਹੜਾ ਲੱਗਾ ਆ ਬੱਚਾ ਇਹਦਾ।
ਉਹ ਸਾਹੀਵਾਲ ਦਾ ਚਲੋ ਵੈਸੇ ਵੀ ਥਣ ਪੂਰਾ ਗੋਲੀ ਹੁੰਦਾ।
ਹਾਂਜੀ,
ਵੈਸੇ ਇਹ ਕ੍ਰੋਸ ਦੇ ਵਿੱਚ ਆ ਦੋਸਤੋ, ਰਾਠੀ ਤੇ ਸਾਹੀਵਾਲ ਦਾ।
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਭਰੀ ਜਾਣਾ ਨੇ।
ਹਾਂ
ਨਾਲੇ ਸਾਹੀਵਾਲ ਲੇਵਾ ਘੱਟ ਪੱਧਰ ਜੇ ਰੱਖਦੀਆਂ ਹੁੰਦੀਆਂ।
ਹੂੰ
ਹਾਂਜੀ
ਠੀਕ ਆ। ਤੇ ਇਹਦਾ ਅਮਰਤ ਕੀ ਕਰਦੇ ਆ ਮੁੱਲ ਵੀਰ?
ਵੀਰੇ ਮੁੱਲ ਇਹਦਾ ਬਤਾਲੀ ਹਜ਼ਾਰ, ਚਾਲੀ ਚ ਮਾਨਤਾਨ ਕਰਾਂਗੇ ਥੋੜਾ ਬਹੁਤਾ।
ਚਾਲੀ ਚੋਂ।
ਹਾਂ ਵੀਰੇ ਦੁੱਧ ਬਾਰਾਂ ਕਿਲੋ ਭਰੀ ਜਾਣਾ, ਚਿੱਟਾ ਦੁੱਧ ਮੱਝਾਂ ਵਰਗਾ ਉਹਨਾਂ ਦਾ।
ਲਓ ਜੀ, ਬਤਾਲੀ ਹਜ਼ਾਰ। ਹੂੰ ਬਤਾਲੀ ਹਜ਼ਾਰ ਤੇ ਚਾਲੀ ਚੋਂ ਛੋੜ ਛੱਪਾ, ਠੀਕ ਆ ਜੀ। ਸੋ ਥਣਾ ਤੋਂ ਦੀ ਇੱਕ ਵਾਰੀ ਪੂਰੀ ਤਸੱਲੀ ਨਾਲ ਵੇਖ ਲਿਆ ਜੇ। ਤੇ ਸਾਢੇ ਕੁ ਨੌ ਲੀਟਰ ਜਿਹੜਾ ਹੁਣ ਦੁੱਧ ਆਪਣਾ ਪੰਦਰਾਂ ਕੁ ਦਿਨਾਂ ਦੀ ਸੂਈ ਦੇ ਥੱਲੇ, ਮਗਰ ਵੱਛਾ।
ਹਾਂਜੀ, ਕਿਲੋ ਦੋ ਕਿਲੋ ਵੱਧ ਕੋਈ ਬਾਰਾਂ ਤੇਰਾਂ ਕਿਲੋ ਦੇਈ ਜਾਊ ਵੀਰੇ।
ਅੱਛਾ, ਤੇ ਅਮਰਤ ਜਿਹੜਾ ਆ ਆ ਗਿਆ ਆਪਣੇ ਕੋਲ ਲਾਲ ਦੇ ਵਿੱਚ ਨਗੀਨਾ, ਸਾਹੀਵਾਲ ਇਹ ਵੀ ਜਰਸੀ ਕ੍ਰੋਸ ਹੀ ਹੈ।
ਜਰਸੀ ਸਾਹੀਵਾਲ ਦਾ ਕ੍ਰੋਸ ਆ ਵੀਰੇ। ਵੱਛੀ ਬਹੁਤ ਜ਼ਿਆਦੀ ਠੰਡੀ ਧੀਰੀ ਆ।
ਹੂੰ ਹੂੰ
ਥਣ ਵੇਖੋ ਕਿੱਦਾਂ ਦਾ ਇਹਦਾ।
ਲੈ
ਦਸ ਕਿਲੋ ਦੁੱਧ ਵੀਰੇ ਦੇ ਪੱਕਾ, ਦੋ ਮਹੀਨੇ ਦੇ ਗੱਭਣ।
ਹੂੰ ਦੋ ਮਹੀਨੇ ਗੱਭਣ ਚੈੱਕ ਪਾਸ ਹੈ,
ਹਾਂਜੀ, ਆਪਦਾ ਡਾਕਟਰ ਲਿਆ ਕੇ ਚੈੱਕ ਕਰਾਵੇ ਕੋਈ ਵੀਰ।
ਦਸ ਕਿਲੋ ਦੁੱਧ।
ਦਸ ਕਿਲੋ।
ਲੈ ਵੀ
ਵੱਛੀ ਦੀ ਬੂਥੀ ਵੇਖੋ ਕਿੱਡੀ ਬੰਤਰ।
ਲਓ ਦੋਸਤੋ, ਇੱਕ ਵਾਰੀ ਫੇਸ ਚੈੱਕ ਕਰਾਈਏ ਤੁਹਾਨੂੰ,
ਵੀਹ ਬਾਈ ਲੀਟਰ ਦੁੱਧ ਸੱਜਰ ਨੇ ਭਰਿਆ ਵੀਰੇ ਨੇ।
ਠੀਕ ਹੈ ਜੀ। ਨਸਲ ਵਸਲ ਵਾਲੀ ਹੈ ਜਰਸੀ, ਠੀਕ ਆ, ਤੇ ਜਰਸੀ ਬਰੀਡ ਦੇ ਵਿੱਚ ਆ।
ਹਾਂ,
ਬਾਕੀ ਦਸ ਕਿਲੋ ਦੁੱਧ, ਦੋ ਮਹੀਨੇ ਦੀ ਚੈੱਕ ਪਾਸ।
ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋ ਕੇ ਖੜੇ ਵੀਰੇ ਕੋਈ।
ਹੂੰ ਚੰਗੀ ਫੈਟ ਫੂਡ ਵਾਲਾ ਦੁੱਧ ਫਿਰ।
ਫੈਂਟ ਬਹੁਤ ਵਧੀਆ, ਸਾਹੀਵਾਲ ਦਾ ਕ੍ਰਾਸ ਆ।
ਹੂੰ
ਵੱਛੀ ਦੀ ਬੂਥੀ ਪਿਓਰ ਜਰਸੀ ਦੀ ਲੱਗੀ ਗਾੜਲੇ ਬੰਨੇ, ਚਲੋ ਹੈਗੀ ਸਾਹੀਵਾਲ ਕ੍ਰਾਸ ਆ। ਵੇਖੋ ਜਰਸੀ ਬੂਥੀ ਵੇਖੋ, ਨਿੱਕੀ ਜੀ ਬੂਥੀ ਲੱਗੀ।
ਆ ਲੈ ਵੀ। ਅੱਛਾ, ਇਹ ਸੂਆ ਵੈਸੇ ਪਹਿਲਾਂ ਕਿ ਦੂਜੇ ਦੂਜੇ ਸੂਈ ਹੋਊਗੀ?
ਦੂਜੇ ਦੂਜੇ ਲਈ ਗੱਭਣ, ਦੂਜੇ ਲਈ ਦੂਜੇ ਲਈ ਵੀਰੇ।
ਤੀਜੇ ਲਈ ਗੱਭਣ ਕਿ ਦੂਜੇ ਲਈ?
ਪਹਿਲਣ ਨੇ ਥਣ ਬਹੁਤ ਕੱਢਿਆ, ਛੇਕ ਦੇ ਦੰਦ ਬਰੋਬਰ ਹੋਣ ਕੀਤੇ।
ਹਾਂ
ਹਾਂ
ਲਓ ਵੀ ਦੂਜੇ ਸੂਬੇ ਲਈ ਅੱਗੇ ਦੋਸਤੋ ਗੱਭਣ ਦੋ ਮਹੀਨੇ ਦੀ ਚੈੱਕ ਪਾਸ ਆ, ਪਰ ਫਿਰ ਵੀ ਜਿਹੜਾ ਦੋ ਮਹੀਨੇ ਤਿੰਨ ਮਹੀਨੇ ਦਾ ਸਮਾਂ ਕੋਈ ਵੀ ਸਾਈ ਬਿਆਨਾ ਕਰਕੇ ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਆਇਓ, ਤਸੱਲੀ ਕਰਿਓ ਦੋਸਤੋ, ਠੀਕ ਆ ਜੀ।
ਹਾਂਜੀ
ਬੇਸ਼ੱਕ ਬਾਕੀ ਪੇਮੈਂਟ ਤੁਸੀਂ ਤਸੱਲੀ ਤੋਂ ਬਾਅਦ ਦੇ ਦਿਆ ਜੇ, ਠੀਕ ਆ। ਸਾਈ ਬਿਆਨਾ ਪਹਿਲਾਂ ਕਰਕੇ ਆਪਣੀ ਤਸੱਲੀ ਕਰ ਲਿਓ ਚੈੱਕ ਪਾਸ ਕਰਵਾ ਕੇ।
ਹਾਂਜੀ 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 ਹਾਂਜੀ
ਦਸ ਕਿਲੋ ਦੁੱਧ ਦਾ ਚੋਣ ਦੇ ਵਿੱਚ ਜਿਹੜਾ ਦੋ ਮਹੀਨੇ ਦੀ।
ਹਾਂ ਵੀਰੇ, ਵੀਹ ਬਾਈ ਲੀਟਰ ਦੁੱਧ ਭਰਿਆ ਨੇ ਸੱਜਰ ਨੇ, ਟੋਕਰ ਤਾਂ ਹੀ ਦਸ ਕਿਲੋ ਦੇਣ ਦੀ।
ਹੂੰ
ਦੁੱਧ ਵੀਰੇ ਵਧਣਾ ਹੀ ਆ, ਹੁਣ ਸਟਾਲੇ ਮੁੱਕੇ ਆ ਤਾਂ ਘਟੀ ਆ ਦੁੱਧ ਤੇ ਬਾਰਾਂ ਕਿਲੋ ਵੀ।
ਠੀਕ ਹੈ। ਹੂੰ ਇੱਕ ਤਾਂ ਛਟਾਲਾ ਹੋਇਆ ਵੀ ਬੜਾ ਲੇਟ ਸੀ ਅਮਰਤ,
ਹਾਂਜੀ, ਆਪਾਂ ਲੇਟ ਹੀ ਬੀਜੀ ਦਾ, ਤੈਨੂੰ ਪਤਾ ਵੀ ਰੋਜ਼ ਮੁੱਕ ਵੀ ਹੁਣ ਚਾਰ ਲਿਆਂਦਾ, ਉਦਾਂ ਥੋੜਾ ਖਾਂਦੀਆਂ ਘੱਟ ਨਾ।
ਹੁਣ ਮੁੱਕ ਵੀ ਛੇਤੀ ਗਿਆ ਹੈ ਆ ਨਹੀਂ ਫਿਰ ਅਕਸਰ ਖਾਣ ਪਾਣ ਤਾਂ ਫਿਰ ਖਵਾਉਣਾ ਹੀ ਹੋਇਆ ਨਾ।
ਹਾਂਜੀ ਹਾਂਜੀ, ਡੰਗਰ ਰੱਖ ਵੀਰੇ।
ਤੇ ਇਹ ਕਿੰਨੇ ਕੁ ਦੀ ਦੇ ਦਾਂਗੇ?
ਇਹ ਵੀਰੇ ਬਤਾਲੀ ਹਜ਼ਾਰ ਚ ਮਾਨਤਾਨ ਕਰਾਂ ਥੋੜਾ ਬਹੁਤਾ।
ਬਿਆਲੀ ਚੋਂ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਬਿਆਲੀ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ ਦੋਸਤੋ। ਦਸ ਕਿਲੋ ਦੁੱਧ ਆ, ਵੈਸੇ ਸੱਜਰਾਂ ਦੇ ਬਿਲਕੁਲ ਬਰਾਬਰ ਦੁੱਧ ਆ। ਅੱਗੇ ਬਿਲਕੁਲ ਨਵੇਂ ਦੁੱਧ ਰਲੀ ਵੀ ਆ, ਕਰਮਾਂ ਵਾਲੀ ਦੂਜੇ ਸੂਬੇ ਲਈ ਗੱਭ ਵੀ ਆ, ਚੈੱਕ ਪਾਸ ਵੀ ਆ।
ਹਾਂ, ਗੱਭਣ। ਹਾਂਜੀ,
ਆਪਦੀ ਵੀ ਤਸੱਲੀ ਕਿਸੇ ਵੀਰ ਨੇ ਕਰਾਉਣੀ ਹੈ ਤੇ ਬੇਧੜਕ ਤੁਸੀਂ ਕਰਵਾ ਸਕਦੇ ਜੀ। ਆ ਅੱਜ ਪੰਜ ਜਿਹੜੇ ਟੋਟਲ ਦੋਸਤੋ ਆ ਤੁਹਾਨੂੰ ਨਗ ਦਿਖਾਏ ਆ, ਸੱਤ ਨਗ ਦਿਖਾਏ ਆ, ਚਾਰ ਵਹਿੜਾ ਇੱਕ ਪਾਸੇ ਤੁਸੀਂ ਦੇਖ ਰਹੇ ਜੀ, ਚਾਰ ਵਹਿੜਾ ਤੁਹਾਨੂੰ ਦਿਖਾਈਆਂ ਨੇ, ਤਾਂ ਤਿੰਨ ਮੱਝਾਂ ਝੋਟੀਆਂ ਦਿਖਾਈਆਂ ਨੇ। ਝੋਟੀ ਇੱਕ ਬਹੁਤ ਸੋਹਣੀ ਦਿਖਾਈ ਆ ਤੁਹਾਨੂੰ, ਪਹਿਲੇ ਨੰਬਰ ਤੇ ਸੀਗੀ, ਪੂਰੀ ਆਕਰਸ਼ਿਤ ਆ, ਠੀਕ ਆ ਜੀ। ਦਿਲ ਖਿੱਚਣ ਵਾਲੀ ਝੋਟੀ ਦਿਖਾਈ ਆ ਤੁਹਾਨੂੰ। ਤੇ ਜਿਹੜੇ ਵੀਰ ਨੇ ਚੰਗੇ ਸੋਹਣੇ ਪੈਸੇ ਖਰਚ ਕਰਨੇ ਆ, ਸੋਹਣਾ ਪਸ਼ੂ ਤੁਹਾਨੂੰ ਲੱਭ ਰਹੇ ਜੇ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਫਿਲਹਾਲ ਅੱਜ ਇਸ ਕਵਰੇਜ ਵਿੱਚ ਦੋਸਤੋ ਇਹ ਨਗ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ।
ਪੰਜ ਮਿੰਟ ਰੁਕ ਜਾਓ ਬਸ।
ਤੇ ਅੰਮ੍ਰਿਤ ਇੱਕ ਆਪਣੇ ਕੰਟੈਕਟ ਨੰਬਰ ਕਰ ਦਈਏ ਸ਼ੇਅਰ,
ਮੇਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ। ਗੱਬਣ ਵੀਰੇ ਜਿਹੜਾ ਡੰਗਰ ਉਹ ਤਿੱਪ ਕੇ ਤਸੱਲੀ ਭਰਾ ਕੇ ਇੱਥੇ ਕਰੇ, ਜਿਹੜਾ ਲਵੇਰੀ ਉਹ ਚੋ ਕੇ ਤਸੱਲੀ ਕਰਕੇ ਖੜੇ, ਜਿਹੜੀ ਆਨਲਾਈਨ ਜਾਊ ਉਹਦੀ ਫੁੱਲ ਗਰੰਟੀ ਹੋਊ ਆਪਣੀ, ਬਸ ਉਹ ਨਿਕਲੂ ਆਪਣਾ।
ਤੇ ਜੋ ਕਿਹਾ ਜਾਊਗਾ ਉਹ ਨਿਕਲੂਗਾ। ਲੈ ਵੀ
ਵੀਰੇ ਬਹੁਤ ਡੰਗਰ ਵੇਚੀਦੇ, ਆਨਲਾਈਨ ਹੀ ਜ਼ਿਆਦਾ ਜਾਂਦਾ ਆਪਣਾ ਜੋ ਵੀ ਅਜੇ ਤਾਈਂ ਆਪਾਂ ਜਿੰਨਾ ਚਿਰ ਵੀਡੀਓ ਪਾਉਂਦੇ ਨੂੰ ਹੋ ਗਿਆ ਅਜੇ ਤਾਈਂ ਮਹਾਰਾਜ ਦੀ ਕਿਰਪਾ।
ਹਾਂ ਲਓ ਦੋਸਤੋ, ਵੈਸੇ ਪੱਕਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਪੱਕਾ ਅੱਡਾ ਹੈ। ਮੈਂ ਹਰ ਵਾਰ ਗੱਲ ਕਰਦਾ ਨਾ, ਚਾਹੇ ਗਰਮੀ ਜਾਵੇ ਚਾਹੇ ਠੰਡ ਜਾਵੇ, ਪਸ਼ੂ ਕੋਈ ਚੱਤੇ ਪੈਰ ਆਉਣੇ ਆਉਣੇ ਆ ਤਿੰਨ ਸੌ ਪੈਂਹਠ ਦਿਨ।
ਹਾਂਜੀ ਹਾਂਜੀ।
ਤੇ ਮੇਰਾ ਵੀਰ ਹੈ, ਜਿਹੜੇ ਵੀਰ ਨੇ ਪਸ਼ੂ ਖਰੀਦਣਾ ਆਪਦੀ ਨਰਕ ਪਰਖ ਕਰਕੇ ਲੈ ਜਾਓ। ਆਨਲਾਈਨ ਕੋਈ ਮੰਗਾਉਂਦਾ ਤੇ ਉਹ ਤੁਸੀਂ ਤਸੱਲੀ ਤੇ ਗਰੰਟੀ ਤੇ ਮੰਗਾ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।